बात बता रहा हूँ, पूरी दुनिया में पूरी दुनिया जीती है ना, हिंदुस्तान का पैसा सब पे भारी। हाँ, ये हमारा मानना है।
ਉਹ ਲੈ ਕਰ ਗੱਲ।
ਲੈ ਬਈ,
ਬੱਲੇ ਓਏ ਯਾਰ, ਆਹ ਤਾਂ ਚੰਗੀ ਚੀਜ਼ ਹੈ।
ਹੁਣ ਕੱਪੜੇ ਧੋਣ ਲੱਗਣਾ ਮੈਂ। ਇਹ ਕੁਤਬ ਮੀਨਾਰ ਹੈ ਜੀ, ਸੌਰੀ, ਚਾਰ ਮੀਨਾਰ ਹੈ ਜੀ।
ਕੁਤਬ ਮੀਨਾਰ ਹੈ, ਤੇਰਾ ਜਮੀ ਬੇੜਾ ਗਰਕ। ਸਾਡਾ ਗਾਈਡਰ ਹੀ ਮਾੜਾ ਹੈ, ਇੱਧਰ ਨੂੰ ਹੋ।
ਇਹ ਚਾਰ ਮੀਨਾਰ ਹੈ, ਇਹ ਚਾਰ ਮੀਨਾਰ ਹੈ ਜੀ। ਇਹ ਬਣਾਇਆ ਸੀ ਜੀ 1500 ਪਤਾ ਨਹੀਂ ਕਿੰਨੇ ਚ ਬਣਾਇਆ ਹੋਊਗਾ, ਕਿਸੇ ਨੇ ਵੀ ਬਣਾਇਆ ਹੋਊਗਾ, ਕੁਤਬ ਸ਼ਾਹ ਨੇ ਬਣਾਇਆ ਸੀਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹੈਦਰਾਬਾਦ ਘੁੰਮੀ ਜਾਂਦੇ ਆ ਤੇ ਹੈਦਰਾਬਾਦ ਘੁੰਮਦੇ ਹੋਈਏ ਤਾਂ ਆਹ ਜਿਹੜਾ ਚਾਰ ਮੀਨਾਰ ਆ, ਇਹ ਨਾ ਦੇਖੀਏ, ਇਦਾਂ ਹੋ ਨਹੀਂ ਸਕਦਾ। ਤੇ ਇਸ ਟਾਈਮ ਤੇ ਮੈਂ ਮੌਜੂਦ ਹਾਂ ਬਈ ਚਾਰ ਮੀਨਾਰ ਦੇ ਬਿਲਕੁਲ ਸਾਹਮਣੇ। ਇਹ ਚਾਰ ਮੀਨਾਰ ਕਹਿੰਦੇ ਆ ਵੀ ਹੈਦਰਾਬਾਦ ਦਾ ਦਿਲ ਹੈ। ਜਦੋਂ ਤੁਸੀਂ ਹੈਦਰਾਬਾਦ ਸਰਚ ਕਰੋਗੇ, ਸਭ ਤੋਂ ਪਹਿਲਾਂ ਤੁਹਾਨੂੰ ਜਿਹੜੇ ਆਹ ਚਾਰ ਮੀਨਾਰ ਦਿਖਣੇ ਆ। ਚਾਰ ਮੀਨਾਰ ਨੇ ਮਤਲਬ ਕਿ ਚਾਰ ਪਿੱਲਰ ਇਹਦੇ, ਤੇ ਇਹ 1591 ਦਾ ਬਣਿਆ ਹੋਇਆ ਬਾਈ। 1591 ਦੇ ਵਿੱਚ ਕਹਿੰਦੇ ਆ ਮੁਹੰਮਦ ਕੁਲੀ ਕੁਤਬ ਬਾਦਸ਼ਾਹ, ਇਦਾਂ ਦਾ ਕੋਈ ਨਾਂ ਸੀਗਾ ਉਹਦਾ, ਜਿਹਨੇ ਇਹ ਬਣਵਾਇਆ ਸੀ। ਤੇ 1591 ਤੋਂ ਲੈ ਕੇ ਖੜਾ ਤੇ ਅੱਜ ਤੱਕ ਜਿਹੜਾ ਇਹ ਹੈਦਰਾਬਾਦ ਦੀ ਸ਼ਾਨ ਬਣਿਆ ਹੋਇਆ। ਤੇ ਜਦੋਂ ਵੀ ਕੋਈ ਹੈਦਰਾਬਾਦ ਘੁੰਮਣ ਲਈ ਆਉਂਦਾ, ਉਹ ਸਭ ਤੋਂ ਪਹਿਲਾਂ ਜਿਹੜਾ ਇਹ ਹੈਦਰਾਬਾਦ ਦੇ ਵਿੱਚ ਆਹ ਦੇਖਣ ਵਾਸਤੇ ਆਉਂਦਾ। ਆ ਪਿੱਛੇ ਭੀੜ ਤੁਸੀਂ ਦੇਖ ਸਕਦੇ ਆ, ਪੂਰਾ ਬਾਜ਼ਾਰ ਭਰਿਆ ਪਿਆ। ਇੱਥੇ ਲਾਗੇ ਜਿਹੜਾ ਮੋਤੀਆਂ ਦੇ ਬਾਜ਼ਾਰ ਆ, ਜਿੱਥੇ ਲੋਕੀ ਸ਼ੋਪਿੰਗ ਕਰਨ ਆਉਂਦੇ। ਹੋਰ ਇੱਥੇ ਆ ਕੱਪੜਿਆਂ ਦੇ, ਜਵੈਲਰੀ ਦੇ, ਜਿਹੜੇ ਛੋਟੇ ਮੋਟੇ ਗਹਿਣੇ ਗੱਟੇ ਜੇ ਆ, ਗਲੀਚੇ ਗਲੂਚੇ, ਉਹ ਚੀਜ਼ਾਂ ਇੱਥੇ ਖਰੀਦੀ ਜਾਂਦੇ ਨੇ ਇਹ। ਤੇ ਵਧੀਆ ਮਾਹੌਲ ਹੈ ਇੱਥੋਂ ਦਾ, ਦੇਖਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਹੈਦਰਾਬਾਦ ਚਾਰ ਮੀਨਾਰ। ਵੀਡੀਓ ਨੂੰ Like ਕਰ ਦਿਓ, ਕਮੈਂਟ ਕਰ ਦਿਓ, Share ਕਰ ਦਿਓ ਤੇ ਚੈਨਲ ਨੂੰ Subscribe ਕਰ ਲਿਓ। ਆਜੋ ਦੇਖ ਆ ਸਾਹਮਣੇ ਜਿਹੜਾ ਹੈ ਹੁਣ ਇੱਕ ਪਹਿਲਾਂ ਗੇਟ ਹੈ, ਜਿਹਨੂੰ ਫਰੇਮ ਕਹਿੰਦੇ ਆ। ਫਰੇਮ ਦੇ ਵਿੱਚੋਂ ਦਿਖਦਾ ਹੈ ਚਾਰ ਮੀਨਾਰ ਤੇ ਘੁੰਮਦੀ ਖਲਕਤ। ਇਹ ਬਾਜ਼ਾਰ ਨੇ, ਕੋਈ ਆਵਾਜ਼ਾਂ ਮਾਰੀ ਜਾਂਦਾ, ਕੋਈ ਚੂੜੀਆਂ ਵਾਲਾ, ਕੋਈ ਬੈਲਟਾਂ ਵਾਲਾ, ਕੋਈ ਕਹਿੰਦਾ ਐਨਕਾਂ ਲੈ ਲਓ, ਕੋਈ ਕਹਿੰਦਾ ਗਲੀਚੇ ਲੈ ਲਓ। ਆਪਣੇ ਆਪਣੀ ਜਿਹੜੀਆਂ ਖਰੀਦਦਾਰੀਆਂ ਚੱਲੀ ਜਾਂਦੀਆਂ। ਇੱਥੋਂ ਇਹੋ ਜਿਹਾ ਝਾਕਾ ਦਿਖਦਾ ਬਈ ਚਾਰ ਮੀਨਾਰ ਹੈਦਰਾਬਾਦ। ਇੱਥੇ ਇਹੋ ਜਿਹੇ ਛੋਟੇ ਛੋਟੇ ਚੀਜ਼ਾਂ ਜਿਹੜੀਆਂ ਵਿਕਰੀ ਹੁੰਦੀਆਂ ਨੇ, ਜਿਵੇਂ ਲਾ ਲਾ ਗਲੀਚੇ, ਆਹ ਬੈਗ, ਫੁੱਲ, ਆਹ ਸਾਰਾ ਕੁਝ ਇੱਥੇ ਵਿਕੀ ਜਾਂਦਾ। ਜਦੋਂ ਹੁਣ ਇੱਧਰ ਕੰਘੀਆਂ ਵਿਕੀ ਜਾਂਦੀਆਂ ਤੇ ਇੱਧਰ ਜਿਹੜਾ ਹੈ ਉੱਪਰ ਉਹੀ ਦਿਖਦਾ ਚਾਰ ਮੀਨਾਰ। ਤੇ ਚਾਰ ਮੀਨਾਰ ਦੀ ਗੱਲ ਕਰੀਏ ਤਾਂ ਬਈ ਇਹ ਜਿਹੜਾ ਬਣਿਆ ਵਾ, ਕਹਿੰਦੇ ਆ ਮਿੱਟੀ ਦਾ, ਚੂਨੇ ਦਾ ਤੇ ਹੋਰ ਇਹੋ ਜਿਹੀਆਂ ਕਈ ਚੀਜ਼ਾਂ ਦਾ। ਰੌਣਕ ਆ ਇੱਥੋਂ ਦੀ ਖਲਕਤ ਦੀ।
ਚਾਰ ਮੀਨਾਰ ਕਹਿੰਦੇ ਆ ਵੀ ਇਹ ਨਾ ਇਹ ਮਤਲਬ ਕਿ ਕੋਈ ਬਿਮਾਰੀ ਇੱਥੇ ਫੈਲੀ ਸੀ, ਉਹ ਬਿਮਾਰੀ ਜਦੋਂ ਦੂਰ ਹੋਈ ਇੱਥੇ, ਜਿਵੇਂ ਪਲੇਗ ਕਹਿੰਦੇ ਆ ਵੀ ਜਦੋਂ ਉਹ ਦੂਰ ਹੋਈ ਤਾਂ ਉਹਦੀ ਜਿਹੜੀ ਖੁਸ਼ੀ ਦੇ ਵਿੱਚ ਇੱਕ ਤਰ੍ਹਾਂ ਦੇ ਬਣਾਏ ਗਏ ਸੀ, ਜੋ ਮਤਲਬ ਕਿ ਮਾੜਾ ਮੋਟਾ ਲੱਭਿਆ। ਇਹਦਾ ਹੋਰ ਵੀ ਕੋਈ ਇਤਿਹਾਸ ਹੋ ਸਕਦਾ ਹੈ, ਪਰ ਜਿੰਨਾ ਕੁ ਸਾਨੂੰ ਪਤਾ ਲੱਗਿਆ। ਤੇ ਇਹ ਤੋਂ ਇਲਾਵਾ ਇੱਕ ਗੱਲ ਆ ਬਈ, ਇਹ ਜਿਹੜਾ ਦਿਲ ਹੈ ਹੈਦਰਾਬਾਦ ਦਾ, ਦਿਲ ਕਹਿੰਦੇ ਆ ਇਹਨੂੰ ਵੀ, ਮਤਲਬ ਕਿ ਸੈਂਟਰ ਪੁਆਇੰਟ ਬਣ ਜਾਂਦਾ ਇੱਕ ਤਰ੍ਹਾਂ ਦਾ। ਤੇ ਉੱਤੋਂ ਜਿਹੜਾ ਹੈ ਵੀ ਪੁਰਾਣੇ ਰਾਜੇ ਮਹਾਰਾਜਿਆਂ, ਤੁਹਾਨੂੰ ਪਤਾ ਵੀ ਇੱਕ ਐਂਟਰੀ ਹੁੰਦੀ ਸੀ ਵੀ ਉਹ ਇੱਥੋਂ ਐਂਟਰੀ ਹੋਣੀ ਹੈ। ਤੇ ਐਵੇਂ ਜਿਹੜੀ ਆ ਵੀ ਉਹ ਚਾਰ ਮੀਨਾਰ ਦੂਰੋਂ ਇੱਕ ਚਮਕਦਾ ਹੈ ਪੂਰਾ, ਇੱਕ ਲਾ ਲਓ ਵੀ ਮੇਨ ਅਟਰੈਕਸ਼ਨ ਜੇ ਗੱਲ ਕਰੀਏ ਨਾ ਤਾਂ ਹੈਦਰਾਬਾਦ ਦੀ, ਤਾਂ ਉਹ ਚਾਰ ਮੀਨਾਰ ਆ। ਇਹਦੇ ਉੱਤੇ ਦੱਸਦੇ ਆ ਵੀ ਜਿਹੜੀ ਆ ਉੱਤੇ ਇਮਾਰਤ ਹੈ, ਤਾਂ ਇਹਦੇ ਉੱਪਰ ਜਿਹੜਾ ਇੱਕ ਮਸਜਿਦ ਵੀ ਹੈਗੀ ਆ। ਉਹ ਮਸਜਿਦ ਵੀ ਦੇਖਦੇ ਆ ਵੀ ਉੱਪਰ ਸਾਨੂੰ ਜਾਣ ਦਿੰਦੇ ਆ ਕਿ ਨਹੀਂ। ਕਹਿੰਦੇ ਆ ਟਿਕਟ ਲੈ ਕੇ ਉੱਤੇ ਜਾਣ ਦਿੰਦੇ ਆ, ਤੇ ਉੱਤੇ ਜਾਣ ਦੀ ਕੋਸ਼ਿਸ਼ ਕਰਦੇ ਆ। ਹੋਰ ਇੱਥੇ ਬਈ ਬਾਜ਼ਾਰ ਭਰੇ ਪਏ ਆ, ਮੋਤੀਆਂ ਮਾਲਾਂ ਜਿਹਾਂ ਵਾਲੇ ਬਾਜ਼ਾਰ ਬਹੁਤ ਹੈ। ਆਹ ਬਹੁਤ ਵਿਕਦੀਆਂ ਮੋਤੀਆਂ ਮਾਲਾਂ ਦੀਆਂ। ਇਹ ਚਾਰ ਮੀਨਾਰ ਬਈ ਜਿਹੜਾ ਹੈ ਨਾ ਓਲਡ ਹੈਦਰਾਬਾਦ ਸਿਟੀ ਦੇ ਵਿੱਚ ਪੈ ਜਾਂਦਾ ਹੈ। ਇਹਨੂੰ ਪੁਰਾਣਾ ਹੈਦਰਾਬਾਦ ਕਹਿ ਦਿੰਦੇ ਆ ਤੇ ਇਹਦੇ ਨਾਮ ਕਰਕੇ ਮਸ਼ਹੂਰ ਹੈ। 56 ਮੀਟਰ ਜਿਹੜੇ ਦੱਸਦੇ ਆ ਨਾ ਮੀਨਾਰਾਂ ਦੀ ਉਚਾਈ ਹੈ। ਚਾਰੇ ਪਾਸੋਂ ਜਿਹੜੇ ਆ ਵੀ ਲਾ ਲਓ ਸ਼ਹਿਰ ਦੇ ਵਿੱਚ ਦੂਰੋਂ ਹੀ ਚਮਕਦੇ ਆ ਇਹ। ਜੇ ਦੂਰੋਂ ਹੀ ਕਿਸੇ ਨੇ ਦੇਖਣੇ ਹੋਵੇ ਵੀ ਕਿੱਥੇ ਹੈ ਲੋਕੇਸ਼ਨ, ਤਾਂ ਉਹ ਪਤਾ ਲੱਗ ਜਾਂਦੀ ਹੈ, ਕਿਉਂਕਿ ਇਹ ਬਈ ਉੱਚੇ ਬਹੁਤ ਹੈ। ਉਹ ਉੱਤੇ ਵੀ ਕੁਝ ਲੋਕ ਘੁੰਮੀ ਜਾਂਦੇ ਆ, ਦੇਖਦੇ ਆ ਸਾਨੂੰ ਉੱਤੇ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ, ਕਿਆ ਪ੍ਰੋਸੈਸ ਹੈ। ਬਾਕੀ ਥੱਲੇ ਸ਼ੋਪਿੰਗ ਆ ਵੱਡੇ ਪੱਧਰ ਤੇ ਚੱਲੀ ਜਾਂਦੀਆਂ ਇੱਥੇ। ਲੈ ਤਾਂ ਕਰ ਗੱਲ।
15ਵੀਂ ਸਦੀ।
ਲੈ ਵੀ ਹਰਮਨ, ਦੱਸ ਫਿਰ।
ਇੰਨਾ ਪੁਰਾਣਾ ਹੈ।
ਹੋਰ ਕੀ।
ਹਰਮਨ ਨੇ ਰਾਜੋਆਣਾ ਪਿੰਡ ਦਾ ਹਰਮਨ, ਤੇ ਹੁਣ ਦੱਸੂਗਾ ਸਾਨੂੰ ਇਹਦੇ ਬਾਰੇ।
ਇਹ ਕੁਤੁਬ ਮੀਨਾਰ ਹੈ ਜੀ, ਸੌਰੀ, ਚਾਰ ਮੀਨਾਰ ਹੈ ਜੀ।
ਕੁਤੁਬ ਮੀਨਾਰ ਹੈ, ਤੇਰਾ ਜਮੀ ਬੇੜਾ ਕਰਕੇ।
ਇਹ ਚਾਰ ਮੀਨਾਰ ਹੈ।
ਮਾੜਾ ਇੱਧਰ ਨੂੰ ਹੋ।
ਇਹ ਚਾਰ ਮੀਨਾਰ ਹੈ ਜੀ। ਇਹ ਬਣਾਇਆ ਸੀ ਜੀ 1500 ਪਤਾ ਨਹੀਂ ਕਿੰਨੇ ਚ ਬਣਾਇਆ ਹੋਊਗਾ, ਕਿਸੇ ਨੇ ਵੀ ਬਣਾਇਆ ਹੋਊਗਾ, ਕੁਤੁਬ ਸ਼ਾਹ ਨੇ ਬਣਾਇਆ ਸੀਗਾ ਇਹ। ਉਹਦੀ ਰਾਣੀ ਉੱਥੇ ਬਹਿੰਦੀ ਸੀ, ਉਹਨੂੰ ਦੇਖਣ ਵਾਸਤੇ ਇਹਨੇ ਬਣਾਇਆ ਸੀਗਾ।
ਰਾਣੀ ਨੂੰ ਦੇਖਣ ਵਾਸਤੇ ਬਣਾਇਆ?
ਹਾਂ, ਰਾਣੀ ਨੂੰ ਦੇਖਣ ਵਾਸਤੇ ਬਣਾਇਆ ਸੀ ਜੀ।
ਠੀਕ ਹੈ। ਇਹ ਕਿੰਨਾ ਉੱਚਾ ਹੈ?
ਇਹ ਮੇਰੇ ਹਿਸਾਬ ਨਾਲ ਹੋਊਗਾ ਕਾਫੀ ਵੱਡਾ, ਵੱਡਾ ਤਾਂ ਕਾਫੀ ਆ।
ਵੱਡਾ ਹੈਗਾ ਹੀ ਹੈ।
ਵੱਡਾ ਤਾਂ ਕਾਫੀ ਆ।
51 ਮੀਟਰ ਹੈ।
51 ਮੀਟਰ, ਹਾਂ, 51 ਮੀਟਰ।
ਇਹਦੇ ਉੱਪਰ ਵੀ ਜਾ ਸਕਦੇ ਆ?
ਹਾਂ, ਜਾ ਸਕਦੇ ਜੀ, ਉਧਰ ਦੀ ਰਾਹ ਹੈ।
ਅੱਛਾ, ਉੱਥੇ ਟਿਕਟ ਲੈ ਕੇ ਜਾਣਾ ਪੈਂਦਾ?
ਹਾਂ, ਟਿਕਟ ਲੈਣੀ ਪੈਂਦੀ ਹੈ ਜੀ।
ਉੱਥੇ ਤੇ ਕਿਆ ਮਤਲਬ ਕਿ ਵਿਊ ਵਧੀਆ ਆਉਂਦਾ ਬਸ ਸ਼ਹਿਰ ਦਾ?
ਨਾ ਨਾ, ਵਧੀਆ ਵਧੀਆ ਤਾਂ ਉਵੇਂ ਹੀ ਆ, ਬੰਦੇ ਦੇਖਣਗੇ, ਭਈਏ ਦੇਖਣਗੇ ਤੁਹਾਨੂੰ ਇੱਥੇ, ਭਈਏ ਦੇਖਣਗੇ ਤੁਹਾਨੂੰ।
ਚਲੋ ਵਧੀਆ।
ਹਾਂਜੀ।
ਦੇਖਦੇ।
और अंकल, आप कुछ बोलना चाहोगे?
नहीं भाई, हम कुछ नहीं बोलना चाहते।
बोलिए यार कुछ।
अरे नहीं भाई।
बताइए हमको इनके बारे में थोड़ा।
तो उसके बारे में मेरे को कुछ पता नहीं, तो मैं क्या बताऊंगा?
आप भी फिर मेरे जैसे ही हो।
<laughs> फिर।
अरे अरे, कोई बात नहीं, कोई बात नहीं।
ਆ ਬਈ ਇੱਥੋਂ ਦੇ ਬਾਜ਼ਾਰ ਹੈ। ਆਹ ਲੋ, ਐਪਲ ਵਾਚ ਤੋਂ ਲੈ ਕੇ ਸਾਰੀਆਂ ਵਾਚਾਂ ਤੁਹਾਨੂੰ ਇੱਥੇ ਮਿਲ ਜਾਣੀਆਂ।
ਮਸ਼ੀਨ ਲੈਣੀ ਆ, ਸਿਲਾਈ ਮਸ਼ੀਨ, ਕੱਪੜੇ ਕੱਪੜੇ ਸੋਹਣੇ, ਫੁਲਕਾਰੀ ਤੇ ਕਢਾਈ ਵੀ ਕਰ ਦਿੰਦੀ ਆ।
ਕਿਆ ਹੈ? ਸਿਲਾਈ ਮਸ਼ੀਨ, ਇਹ ਕੱਪੜੇ ਸੀਂਦੀ ਹੈ। ਅੱਛਾ, ਇਹ ਸਿਉਂਦੀ ਹੈ ਕੱਪੜੇ।
बताएंगे भाई, बताएंगे भाई।
ਉਹ ਲੈ ਕਰ ਗੱਲ, ਬੱਲੇ ਓਏ ਯਾਰ, ਆਹ ਤਾਂ ਚੰਗੀ ਚੀਜ਼ ਹੈ।
ਲੈ ਬਈ, ਹੁਣ ਕੱਪੜੇ ਸਿਉਣ ਲੱਗਣਾ ਮੈਂ।
ਆ ਕਿਹੜੀ ਆ? ਨਾਰਮਲ ਸਟੈਬਲਾਈਜ਼ਰ ਕੇ ਆ, ਸਟੈਪਲਰ ਕੇ।
ਅੱਛਾ ਬਈ, ਆਹ ਦੇਖ ਲਓ, ਆਹ ਮਾਰਤੀ ਸੀਨ। ਕਮਾਲ ਆ ਯਾਰ, ਨਵੀਆਂ ਨਵੀਆਂ ਟੈਕਨੋਲੋਜੀਆਂ ਆ ਗਈਆਂ।
ਹੁਣ ਮੈਂ ਕੱਪੜੇ ਸਿੱਖਣ ਲੱਗਣਾ ਵਾ।
ਹਾਂ, ਨਵੀਂ ਨਵੀਂ ਟੈਕਨੋਲੋਜੀ ਆ ਗਈ ਯਾਰ ਬਈ। ਆਹ ਦੇਖੋ ਵੀ ਦੁਕਾਨਾਂ ਇੱਥੇ ਨਾ ਇਹੋ ਜਿਹੇ ਬਾਜ਼ਾਰ ਲੱਗੇ ਆ। ਚਲੋ ਇਹਨਾਂ ਦਾ ਇੱਕ ਰੁਜ਼ਗਾਰ ਚੱਲ ਪੈਂਦਾ, ਕਿਉਂਕਿ ਇਹ ਮੇਨ ਅਟਰੈਕਸ਼ਨ ਆ, ਲੋਕੀ ਇੱਥੇ ਆਉਂਦੇ ਆ ਤਾਂ ਇਹਨਾਂ ਦੀ ਜਿਹੜੀਆਂ ਚੀਜ਼ਾਂ ਸੇਲ ਹੋ ਜਾਂਦੀਆਂ ਨੇ। ਚੱਲੀਏ ਬਾਈ ਉੱਤੇ ਵੱਲ ਨੂੰ। ਅੱਛਾ, ਜਿਹੜੇ ਉਹ ਪਾਣੀ 'ਚ ਪਾ ਕੇ ਫੁੱਲ ਜਾਂਦੇ ਆ, ਬੋਤਲ 'ਚ ਦਾਣੇ 'ਚ ਪਾ ਦਿੱਤੇ ਹੈ ਤੇ
ਹਾਂ। ਹਾਂ, ਇੱਤਰ ਆ ਪੂਰੇ।
अब करिए।
ਆਹ ਫੁੱਲ ਗਏ ਆ। ਅੱਛਾ, ਹਾਂ, ਹੈਲੋ ਬਾਈ।
भाई को भी दिखाओ, भाई को बोल के दिखाओ कुछ। अरे चार मीनार के बारे में बताओ ना। अरे आपको नहीं मालूम सच में? आपके बेटा करके आप पानी, आप अनपढ़ हो।
ਤਾਂ ਆ ਬਈ ਇੱਤਰ ਵਿਕੀ ਜਾਂਦੇ ਆ। ਆ ਨਿਸ਼ਾਨੀ ਜਾਣੀ ਘਰੇਲੂ ਚੀਜ਼ਾਂ ਜਿਹੜੀਆਂ ਨੇ ਲਾ ਲਓ ਵੀ ਉਹ ਆਪਣਾ ਇੱਥੇ ਚੱਲੀ ਜਾਂਦੇ ਆ, ਕੱਪੜੇ ਲੀੜੇ, ਬੁੱਢੀ ਮਾਈ ਦਾ ਝੱਟ ਹੈ।
ਪੁਰਾਣੇ ਕੋਏ
ਅੱਛਾ, ਸਿੱਕੇ ਵੀ ਵਿਕਦੇ ਆ।
ਹਾਂਜੀ।
ਸਿੱਕਿਆਂ ਬਾਰੇ ਗਿਆਨ ਦਿੰਦੇ ਆ। ਬਾਬਾ ਹਨੂਮਾਨ, ਬਾਬਾ ਹਨੂਮਾਨ ਜੀ।
ਹਾਂ, ਵਧੀਆ ਹੈ ਯਾਰ। ਤੇ ਆ ਬਈ ਇਧਰੋਂ ਜੇ ਦੇਖੀਏ ਨਾ ਆਪਾਂ ਚਾਰ ਮੀਨਾਰ ਨੂੰ 0.5 ਕਰਕੇ ਤਾਂ ਵੱਖ ਤੋਂ ਇਦਾਂ ਦਾ ਦਿਖਦਾ ਏ। ਆਹ 1 2 3, ਇਹਦੇ ਪਿਛਲੇ ਪਾਸੇ ਚੌਥਾ।
ਨਾਲੇ ਸਹੀ ਸਿੱਕੇ ਵਰਗਾ।
ਤੇ ਇਹ ਜਿਹੜਾ ਇਹਦੇ ਉੱਤੇ ਦੱਸਦੇ ਆ ਮਸਜਿਦ ਵੀ ਹੈਗੀ ਆ। ਤੇ ਇੱਥੇ ਜਿਹੜਾ ਹੈ ਆਹ ਲੋਕੀ ਜਾਈ ਜਾਂਦੇ ਆ ਟਿਕਟ ਲੈ ਕੇ, ਇੱਥੋਂ ਟਿਕਟ ਲੈਂਦੇ ਆ, 25 ਰੁਪਏ ਟਿਕਟ ਹੈ ਤੇ 25 ਰੁਪਏ ਟਿਕਟ ਲੈ ਕੇ ਉੱਪਰ ਜਾਂਦੇ ਆ ਦੇਖਣ ਵਾਸਤੇ।
ये भी बताओ,
बोलो बोलो, एक मिनट रुको रुको, मैं इंटरव्यू वाला ले।
ਹਾਂਜੀ।
अब बताइए, अब बताइए।
अरे नहीं, इन्हों बताओ।
अच्छा बताइए।
बोलिए, निज़ाम के मिलेगा, मुगल का मिलेगा, ब्रिटिश का मिलेगा, आफ्टर का मिलेगा, बिफोर का मिलेगा, पूरा ओल्ड कॉइन्स है इधर।
ओल्ड का नहीं मिलता है?
हाँ, पूरा ओल्ड कॉइन्स मिलेगा, फॉरेन का भी मिलेगा, इंडियन का भी मिलेगा।
अच्छा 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 अच्छा। अभी का नहीं मिलता?
हाँ, अभी का भी मिलता है ना, दिखाओ बोले तो दिखाऊंगा अभी का भी।
अभी का नहीं मिलता? अच्छा अच्छा।
अभी का भी हर चीज़ का कलेक्शन का वैल्यू रहता है, आपका भी पैसे का वैल्यू है, पहले का पैसे का भी वैल्यू है।
ये तो आपका लग रहा है ये।
पूरी दुनिया में जो पैसा चलता है ना, सिर्फ हिंदुस्तान के पैसे की वैल्यू है पूरी दुनिया में।
हाँ,
लेकिन क्या करेंगे, कोई समझ रहा नहीं अपने को, ऐसा है।
और क्या,
सही बात बता रहा हूँ, पूरी दुनिया में, पूरी दुनिया जीती है ना, हिंदुस्तान का पैसा सब पे भारी। हाँ, ये हमारा मानना है।
मान गए।
हकीकत आज देखो, हम निज़ाम का पैसा 500 साल पुराना एक ढेला हम 200-300 में बेचता है, तो समझने का यही है।
ਕਰੋੜਾਂ ਰੁਪਏ ਦਾ ਪੈਸਾ।
हाँ, जितनी चादर है उतना ही फैलाने का, उससे ज्यादा नहीं फैलाने का।
ਹਾਂ ਹਾਂ, ਪੂਰੇ ਡਾਇਲੌਗ ਵੀ ਮਾਰਦਾ ਬਾਈ। ਠੀਕ ਹੈ।
ਲੈ ਹਰਮਨ, ਫੜਾਈ ਟਿਕਟ। ਕਿੰਨੀ ਲੱਗੀ ਇੱਕ ਜਣੇ ਦੀ?
25 ਰੁਪਏ ਇੱਕ।
25 ਰੁਪਏ ਟਿਕਟ ਲੱਗੀ ਬਾਈ ਚਾਰ ਜਣੇ ਦੀ।
ਚਾਰ ਜਣੇ ਆ।
ਆ ਬਈ ਹੁਣ ਆਪਾਂ ਪੂਰਾ ਥੱਲੇ ਖੜੇ ਆ ਚਾਰ ਮੀਨਾਰ ਦਾ। ਆ ਉੱਤੇ ਇੱਕ ਗੁੰਮਦ ਹੈ, ਗੁੰਮਦ ਦੇ ਉੱਤੇ ਜਿਹੜੀ ਆ ਕੀਤੀ ਮੀਨਾਕਾਰੀ। ਤੇ ਥੱਲੇ ਨੂੰ ਅਗਰ ਆਈਏ ਤਾਂ
ਇੱਕ ਟਾਈਮ ਇੱਧਰ ਦੀ ਰੋਡ ਨਿਕਲਣਾ ਸੀਗਾ।
ਅੱਛਾ
ਅੰਦਰ ਦੀ ਰੋਡ ਆ, ਉਹ ਸਿੱਧਾ ਗੋਲਕੁੰਡਾ ਨੂੰ ਜਾਂਦਾ।
ਅੱਛਾ,
ਹਾਂ, ਬੱਲੇ ਲੇਕਿਨ ਬੰਦ ਆ ਉਹ।
ਵਾਹ ਜੀ ਵਾਹ, ਇਹੋ ਜਿਹਾ ਬਈ ਅੰਦਰੋਂ ਸੋਹਣਾ ਯਾਰ ਬਣਾਇਆ, ਕਿੰਨਾ ਕਮਾਲ ਹੋਣਾ ਉਸ ਟਾਈਮ ਤੇ। ਇਹੋ ਜਿਹੀਆਂ ਪੌੜੀਆਂ ਬਈ, ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ, ਛੋਟੀ ਛੋਟੀਆਂ ਪੌੜੀਆਂ ਲੈ ਤੇ ਐਦਾਂ ਚੜ੍ਹਦੇ ਆ ਉੱਤੇ ਚਾਰ ਮੀਨਾਰ ਦੇ। ਆਹ ਆਲੇ ਬਣਾਏ ਗਏ ਆ ਮੈਨੂੰ ਲੱਗਦਾ ਉਸ ਟਾਈਮ ਤੇ। ਚਲੋ ਬਈ ਹੁਣ ਆਪਾਂ ਪੁੱਜੇ ਚਾਰ ਮੀਨਾਰ ਦੇ ਉੱਤੇ, ਤੇ ਉੱਤੋਂ ਜਿਹੜਾ ਹੈ ਇੱਕ ਪਾਸੇ ਝਾਕਾ ਇਹੋ ਜਿਹਾ ਦਿਖਦਾ। ਥੱਲੇ ਜਿਹੜੀ ਘੁੰਮਦੀ ਖਲਕਤ, ਰੰਗ ਬਰੰਗੀਆਂ ਤਰਪਾਲਾਂ ਦੇ ਰੰਗ ਬੜਾ ਉੱਠੀ ਜਾਂਦਾ। ਮੀਂਹ ਪੈ ਕੇ ਹਟਿਆ ਤੇ ਲਾਈਟਿੰਗ ਬੜੀ ਘੈਂਟ ਆ, ਤੇ ਕਿੱਡਾ ਕਮਾਲ ਦਾ ਰੰਗ ਉੱਠੀ ਜਾਂਦਾ ਬਈ। ਆਹ ਪਿਛਲੇ ਪਾਸੇ ਆਏ ਆ ਬਾਈ, ਹੁਣ ਆਪਾਂ ਚਾਰ ਮੀਨਾਰ ਦੇ ਉੱਤੇ ਚੜ੍ਹੇ ਆ। ਤਾਂ ਆਹ ਦੇਖਿਓ ਇੱਥੋਂ ਦਿਖਦੇ ਜਿਹੜੇ ਰੰਗ ਬਰੰਗੇ ਤੰਬੂ ਇਹਨਾਂ ਦੇ ਦੁਕਾਨਾਂ ਦੇ। ਤੇ ਆਹ ਪਿਛਲੇ ਪਾਸੇ ਇੱਕ ਮਸਜਿਦ ਹੈ, ਜਿਹਨੂੰ ਕਹਿ ਦਿੰਦੇ ਆ ਜਾਮਾ ਮਸਜਿਦ ਕਹਿੰਦੇ ਬਈ, ਤੇ ਜਾਮਾ ਹੀ ਮਸਜਿਦ ਕਹਿੰਦੇ ਆ। ਤੇ ਇਹ ਵੀ ਕਹਿੰਦੇ ਬੜੀ ਪੁਰਾਤਨ ਹੈ, ਕਿਉਂਕਿ ਸ਼ਹਿਰ ਪੁਰਾਣਾ ਤਾਂ ਇੱਥੇ ਚੀਜ਼ਾਂ ਵੀ ਪੁਰਾਣੀਆਂ ਬਹੁਤ ਹੈ। ਪਰ ਆ ਪੂਰਾ ਬਾਜ਼ਾਰ ਦੇਖੋ ਸਹੀ ਬਈ, ਕਿੱਦਾਂ ਖਚਾ ਖਚ ਭਰਿਆ ਪਿਆ ਯਾਰ। ਬਈ ਜਾਣਕਾਰੀ ਥੋੜ੍ਹੀ ਦਰੁਸਤ ਕਰਦੀ ਹੈ ਤਾਂ ਆਹ ਜਿਹੜੀ ਮਸਜਿਦ ਦਿਖਦੀ ਹੈ ਬਿਲਕੁਲ ਚਾਰ ਮੀਨਾਰ ਦੇ ਪਿਛਲੇ ਪਾਸੇ, ਇਹਦਾ ਨਾਮ ਹੈਗਾ ਮੱਕਾ ਮਸਜਿਦ। ਤੇ ਮੱਕਾ ਮਸਜਿਦ ਦੱਸਦੇ ਆ ਵੀ ਇਹ 17ਵੀਂ ਸਦੀ ਦੀ ਬਣੀ ਹੈ ਤੇ ਇੱਥੋਂ ਦੇ ਰਾਜੇ ਨੇ ਬਣਾਈ ਹੈ। ਤੇ ਦੂਜੀ ਗੱਲ, ਇਹਦਾ ਨਾਮ ਮੱਕਾ ਮਸਜਿਦ ਤਾਂ ਪਿਆ ਹੈ ਵੀ ਕਹਿੰਦੇ ਇਹਦੀ ਜਿਹੜੀ ਮਿੱਟੀ ਇੱਥੇ ਥੱਲੇ ਪਾਈ ਗਈ ਹੈ ਉਹ ਮੱਕੇ ਤੋਂ ਲਿਆ ਕੇ ਪਾਈ ਗਈ ਹੈ। ਤਾਂ ਇਹ ਹੈਦਰਾਬਾਦ ਦੀਆਂ ਜਿਹੜੀਆਂ ਪੁਰਾਤਨ ਤੇ ਜਿਹੜੀਆਂ ਇੱਕ ਲਾ ਲਓ ਵੀ ਵੱਡੀਆਂ ਮਸਜਿਦਾਂ ਦੇ ਵਿੱਚੋਂ ਇੱਕ ਹੈ।
ਤੇ ਦੁਬਈ ਦੇ ਰਾਜੇ ਦਾ ਮੁੰਡਾ ਵੀ ਆ ਕੇ ਇੱਥੇ ਨਮਾਜ਼ ਪੜ੍ਹ ਕੇ ਗਿਆ।
ਅੱਛਾ, ਦੁਬਈ ਦੇ ਰਾਜੇ ਦਾ ਮੁੰਡਾ ਹੈ, ਯਾਨੀ ਇਹਦੀ ਜਿਹੜੀ ਇਹ ਮਿੱਟੀ ਹੈ ਨਾ ਉਹ ਮੱਕੇ ਤੋਂ ਲਿਆਂਦੀ ਗਈ ਸੀਗੀ।
ਔਰ ਇੱਕ ਚੀਜ਼ ਹੋਰ ਹੈ ਬਾਬਾ ਜੀ, ਇਹਦੀ ਦੇਖ ਲਓ।
ਇਹੋ ਜਿਹੀ ਹੈ ਬਈ ਚਾਰ ਮੀਨਾਰ ਉੱਤੋਂ। ਆ ਹੁਣ ਆਪੇ ਜਿਹੜੇ ਆ ਆਪਾਂ ਜਿਹੜੇ ਆ ਚਾਰ ਮੀਨਾਰ ਦੇ ਉੱਤੇ ਘੁੰਮਦੇ ਪਏ ਆ। ਆ ਇਹਦੇ ਆਲੇ ਦੁਆਲੇ ਦੇ ਝਾਕੇ, ਇੱਧਰ ਬਾਜ਼ਾਰ ਘੁੰਮਦੀ ਖਲਕਤ, ਤੇ ਇੱਧਰ ਜਿਹੜੀਆਂ ਵੱਡੇ ਪੱਧਰ ਤੇ ਹੁੰਦੀਆਂ ਤਸਵੀਰਕਾਰੀਆਂ।
ਇਧਰੋਂ ਆਏ ਆ, ਘੁੰਮ ਕੇ ਜਾ ਕੇ ਇਧਰੋਂ ਐਗਜ਼ਿਟ ਕਰਾਂਗੇ। ਤੇ ਆਹ ਉਹ ਪਾਸਾ ਜਿੱਧਰੋਂ ਅਸੀਂ ਆਏ ਆ, ਆਹ ਪਹਿਲਾ ਗੇਟ ਹੈ ਨਾ, ਇਧਰੋਂ ਐਂਟਰੀ ਕੀਤੀ ਨਾ, ਆਹ ਗੇਟ ਦੇ ਬਾਹਰ ਅਸੀਂ ਜਿਹੜਾ ਹੈ ਆਪਣਾ ਮੋਟਰਸਾਈਕਲ ਖੜਾਇਆ ਤੇ ਇਧਰੋਂ ਦਾਖਲ ਹੋਏ ਆ ਆਪਾਂ ਅੰਦਰ ਨੂੰ।
ਹਾਂਜੀ ਹਾਂਜੀ।
ਪਰ ਇਧਰੋਂ ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ, ਇਹ ਚਾਰੇ ਕੋਨੇ ਹੁਣ ਦਿਖਾਤੇ, ਚਾਰੇ ਪਾਸੇ ਕਿੰਨੀ ਖਲਕਤ ਹੈ। ਇਹਦੇ ਆਲੇ ਦੁਆਲੇ ਜਿਹੜਾ ਹੈ ਲੋਕੀ ਘੁੰਮਣ ਆਉਂਦੇ ਆ। ਇੱਕ ਇੱਥੋਂ ਦੀ ਮੇਨ ਅਟਰੈਕਸ਼ਨ ਹੈ ਤੇ ਮੇਨ ਅਟਰੈਕਸ਼ਨ ਕਰਕੇ ਲੋਕੀ ਆਉਂਦੇ ਆ ਤੇ ਇਹਨਾਂ ਨੂੰ ਜਿਹੜਾ ਹੈ ਆ ਬਾਜ਼ਾਰਾਂ ਦੇ ਵਿੱਚ ਸੇਲ ਕਰਨ ਦਾ ਕੋਈ ਚੀਜ਼ਾਂ ਆਪਣੀਆਂ ਜਿਹੜਾ ਮੌਕਾ ਮਿਲ ਜਾਂਦਾ। ਤੇ ਆ ਇੱਧਰ ਸਾਰਾ ਜਿਹੜਾ ਹੈ ਅੱਗੇ ਹੈਦਰਾਬਾਦ ਸ਼ਹਿਰ। ਹੁਣ ਜਿੱਦਾਂ ਹੁਣ ਬਾਈ ਉਹਨਾਂ ਨੂੰ ਰਹਿੰਦਿਆਂ ਨੂੰ ਕਿੰਨਾ ਚਿਰ ਹੋ ਗਿਆ, ਇਹ ਆਪ ਪਹਿਲੀ ਵਾਰੀ ਆਏ। ਤੁਸੀਂ
ਮੈਂ ਤਾਂ ਬੰਕ ਮਾਰਨੀ ਸੀ ਹੁਣ।
ਬੰਕ ਮਾਰ ਕੇ ਆਉਂਦਾ, ਹੁਣ ਬਾਪੂ ਸ਼੍ਰੀ ਨੇ ਵੀ ਦੇਖਣੀ ਹੈ ਫਿਰ। ਤੁਸੀਂ?
ਪਹਿਲੀ ਵਾਰੀ ਉੱਪਰੋਂ ਆਇਆ ਤੇਰੀ ਵਾਰ।
ਅੱਛਾ, ਇਹ ਜਦ ਕਿ ਜੰਮੇ ਪਲੇ ਇੱਥੋਂ ਦੇ ਆਏ ਆ।
ਥੱਲੇ ਇਹ ਥੱਲੇ ਜਦੋਂ ਨਗਰ ਕੀਰਤਨ ਆਉਂਦਾ ਨਾ ਬਾਬਾ ਜੀ, ਉਦੋਂ ਅਸੀਂ ਆਈਦਾ, ਪਰ ਉੱਪਰ ਨਹੀਂ ਕਦੀ ਆਏ।
ਇੱਥੋਂ ਲੰਘਦਾ ਨਗਰ ਕੀਰਤਨ?
ਹਾਂਜੀ, ਇੱਥੋਂ ਲੰਘਦਾ ਆ, ਇੱਥੇ ਆਪਣੇ ਸਾਈਡ ਤੇ ਮੰਦਿਰ ਆ, ਮੰਦਿਰ ਚੋਂ ਆਰਤੀ ਹੋ ਕੇ ਫੇਰ ਨਿਕਲਦਾ ਮੰਦਰ।
ਅੱਛਾ ਜੀ, ਅੱਛਾ, ਮੰਦਿਰ ਚ ਆਰਤੀ ਕਰਦੇ ਆ?
ਹਾਂਜੀ।
ਤੇ
ਮਾਲਾ ਵਗੈਰਾ, ਗੁਰੂ ਗ੍ਰੰਥ ਸਾਹਿਬ ਦੇ ਮਾਲਾ ਵਗੈਰਾ ਦੇ ਕੇ।
ਮੰਦਿਰ ਹੈ ਨਾ ਸ਼ਿਵ ਜੀ ਦੀ।
ਹਾਂ, ਸਾਹਮਣੇ ਮੰਦਿਰ ਦਿਖਦਾ।
ਇੱਥੇ ਵੀ ਹੈ ਇੱਕ ਕਾਰਨਰ ਤੇ, ਇੱਧਰਲੀ ਸਾਈਡ ਕਾਰਨਰ ਤੇ ਸਤਿਕਾਰ ਕਰਕੇ ਫੇਰ ਜਾਂਦੇ ਜੀ।
ਅੱਛਾ, ਇਹ ਮਹਾਰਾਜ ਦਾ ਸਤਿਕਾਰ ਕਰਦੇ ਆ ਪੂਰਾ।
ਹਾਂਜੀ। ਐਨ ਪੂਰਾ ਬਾਬਾ ਜੀ, ਪੂਰਾ ਪੂਰੀ ਫੁੱਲਾਂ ਦੀ ਸ਼ੰਖ ਵਜਾਉਂਦੇ, ਫੁੱਲਾਂ ਦੀ ਵਰਖਾ ਹੁੰਦੀ ਆ।
ਅੱਛਾ ਜੀ,
ਹਾਂਜੀ।
ਦੀ ਲਹਿਰ ਉੱਠਦੀ ਹੈ।
ਸ਼ਸਤਰ ਪੂਰੇ ਇਹ ਰੋਡ ਤੇ ਉਸ ਦਿਨ ਤਾਂ ਪੂਰੇ ਸ਼ਸਤਰ ਹੀ ਸ਼ਸਤਰ ਹੁੰਦੇ।
ਅੱਛਾ ਜੀ।
ਹਾਂਜੀ।
ਬਈ ਇੱਥੋਂ ਲੰਘਦਾ ਕਹਿੰਦੇ ਨਗਰ ਕੀਰਤਨ ਜਦੋਂ ਹੁੰਦਾ ਨਾ ਇੱਥੇ, ਤਾਂ ਆਹ ਰੋਡ ਜਿਹੜਾ ਚਾਰ ਮੀਨਾਰ ਆ, ਇਹ ਥੱਲੋਂ ਲੰਘਦਾ ਪੂਰਾ।
ਇਹ ਵਿਖਾ
ਇਹ ਸਾਰਾ ਰੋਡ ਕਹਿੰਦੇ ਖਾਲੀ ਕਰਾਇਆ ਹੁੰਦਾ ਹੈ ਨਾ, ਪੂਰਾ ਖਾਲੀ ਹੁੰਦਾ ਉਸ ਦਿਨ।
ਐਨ ਪੂਰਾ ਖਾਲੀ ਹੁੰਦਾ।
ਚੜ੍ਹਦੀ ਕਲਾ ਮਹਾਰਾਜ।
ਨਹੀਂ ਨਹੀਂ, ਹਾਂ ਉਹਦਾ
ਆਹ ਅੰਦਰੋਂ ਦਿਖਦਾ ਬਾਈ ਹੁਣ ਚਾਰ ਮੀਨਾਰ ਉੱਤੋਂ। ਤੇ ਇਹੋ ਜਿਹੇ ਆਏ ਬਈ, ਇਹੋ ਜਿਹੇ ਇੱਥੇ ਅੰਦਰ ਨੂੰ ਜਿਹੜੇ ਆ ਆਹ ਬਣਾਏ ਹੋਏ ਇਹਨਾਂ ਨੇ ਖੜਨੇ ਵਾਸਤੇ, ਲੋਕੀ ਤਸਵੀਰਕਾਰੀਆਂ ਕਰਦੇ ਆ। ਤੇ ਥੱਲੇ ਉਹੀ ਬਾਜ਼ਾਰ।
ਬਿਜਲੀ ਨਹੀਂ ਲੱਗੀ 15ਵੀਂ ਸਦੀ ਚ ਬਿਜਲੀ ਸੀਗੀ।
ਉਤਰਨਾ ਸੌਖਾ ਤਾਂ ਨਹੀਂ ਹੈਗਾ।
ਉਤਰਨਾ ਸਮਾਂ ਹੋਰ ਔਖਾ ਹੈ ਬਾਬਾ ਜੀ।
ਹਾਂ, ਗੋਡਾ ਠੁੱਕਦਾ ਹੈ,
ਹਾਂ।
ਗੋਡਾ ਵੱਜਦਾ ਹੈ।
ਸੀ ਨਾ ਉਹਨੇ ਚ ਬਣਾਇਆ ਸੀ ਚਾਰ ਮੀਨਾਰ।
15ਵੀਂ ਸਦੀ ਚ ਲਾਈਟ ਸੀਗੀ, 15ਵੀਂ ਸਦੀ ਚ ਲਾਈਟ ਸੀਗੀ।
ਉਹ ਕਿਆ ਪਤਾ ਭਰਾਵਾ ਤੁਹਾਡੇ ਹੈਦਰਾਬਾਦ ਵਾਲਿਆਂ ਨੂੰ ਲਵਾਤੀ ਹੋਵੇ।
ਕੀ?
ਤੁਹਾਡੇ ਵਾਲੇ ਤਾਂ ਇੰਨੇ ਭਾਂਡੇ ਟੀਂਡੇ ਚਮਚੇ ਰੱਖ ਸਕਦੇ ਆ, ਤੁਸੀਂ ਲਾਈਟਾਂ ਵੀ ਲਵਾ ਸਕਦੇ ਆ ਭਰਾਵਾ, ਤੁਸੀਂ ਕੁਝ ਵੀ ਕਰ ਸਕਦੇ।
ਆ।
ਦੇਖ ਕੇ ਬਾਈ ਹੁਣ ਚਾਰ ਮੀਨਾਰ ਨੂੰ ਉੱਪਰੋਂ ਆ ਗਏ ਆ ਥੱਲੇ। ਇੱਥੇ ਨਾ ਆਲੇ ਦੁਆਲੇ ਮੁਸਲਿਮ ਆਬਾਦੀ ਬਹੁਤ ਹੈ ਹੈਦਰਾਬਾਦ ਦੇ ਵਿੱਚ, ਤਾਂ ਕਰਕੇ ਜਿਹੜੇ ਜ਼ਿਆਦਾਤਰ ਸਾਨੂੰ ਇੱਥੇ ਆ ਮੁਸਲਮਾਨ ਦਿਖਦੇ ਆ ਤੇ ਬੀਬੀਆਂ ਦਿਖਦੀਆਂ ਨੇ ਜਿਨ੍ਹਾਂ ਨੇ ਉਹ ਪਾਏ ਹੋਏ ਆ ਪਰਦੇ।
ਚੱਲੀਏ ਵੀ ਹੁਣ ਬਾਹਰ ਵੱਲ ਨੂੰ। ਦੇਖ ਲਿਆ ਚਾਰ ਮੀਨਾਰ, ਘੁੰਮਿਆ ਏ ਉੱਪਰ ਤੇ ਜਾਂਦੀ ਵਾਰ ਦਾ ਇੱਕ ਝਾਕਾ, ਤੇ ਹੁਣ ਮਾਰੀਏ ਚੱਲ ਆ ਹੁਣ ਅੱਗੇ ਨੂੰ। ਚਲੋ ਬਈ ਚਲੋ ਮਹਾਰਾਜ ਚਲੋ। ਚੰਗਾ ਵੇ ਹਰਮਨਾ, ਚੱਲ ਤੂੰ। ਜਿਹੜਾ ਹਰਮਨ ਹੈ ਬਈ ਉਹ ਆਪਣੇ ਪਰਿਵਾਰ ਨਾਲ ਇੱਥੇ ਰਹਿੰਦਾ ਤੇ ਪਰਿਵਾਰ ਹੀ ਦਾ ਰਹਿੰਦਾ ਫੌਜੀ ਛਾਉਣੀ 'ਚ, ਹੈ ਨਾ, ਤੇ ਆਰਮੀ 'ਚ ਸੀਗੇ ਇਹਦੇ ਫਾਦਰ ਸਾਹਿਬ, ਤੇ ਜਿਨ੍ਹਾਂ ਦੇ ਨਾਲ ਜਿਹੜਾ ਹੈ ਇਹ ਇੱਥੇ ਹੀ ਰਹਿੰਦਾ ਤੇ ਇੱਥੇ ਹੀ ਪੜ੍ਹਦਾ, BBA ਕਰਦਾ ਹੈ ਨਾ, ਤੇ ਇਹ ਇੱਥੋਂ ਦੀ ਭਾਸ਼ਾ ਹੀ ਬੋਲਦਾ ਜੀ।
ਹੂੰ। ਇਹ ਕੀ ਹੂੰ। ਨਾ ਨਾ, ਇੰਨੀ ਵੀ ਨਹੀਂ ਬੋਲਦਾ।
ਇਹ ਪੂਰੇ ਐਂਗੜੇ ਦੈਂਗੜੇ ਕਰਦਾ ਜੀ। ਠੀਕ ਹੈ। ਹੈਦਰਾਬਾਦ ਦਾ ਚਾਰ ਮੀਨਾਰ ਬਈ ਦੇਖ ਲਿਆ ਤੇ ਇਹਦੇ ਬਾਰੇ ਮਾੜੀ ਮੋਟੀ ਗੱਲ ਕਰੀਏ। ਉੱਤੇ ਜਿਹੜੀ ਮਸਜਿਦ ਹੈ ਉਹ ਹੁਣ ਬੰਦ ਹੈ ਤੇ ਹੁਣ ਉੱਥੇ ਜਾਣ ਨਹੀਂ ਦਿੰਦੇ ਆ, ਕਹਿੰਦੇ ਆ ਵੀ ਸਰਕਾਰ ਨੇ ਬੰਦ ਕਰ ਦਿੱਤੀ ਸੀ 1966 ਛੂਟ ਦੇ ਵਿੱਚ ਸ਼ਾਇਦ। ਤੇ ਉਹ ਤੋਂ ਇਲਾਵਾ ਇਹ 300-400 ਸਾਲ ਪੁਰਾਣਾ ਹੈ ਤੇ ਇਹ ਜਿਹੜਾ ਉਸ ਟਾਈਮ ਤੇ ਸੀਮੈਂਟ ਇਹਦੇ ਜਮਾਂ ਨਹੀਂ ਲੱਗਿਆ, ਮਿੱਟੀ ਲੱਗੀ ਹੈ, ਚੂਨਾ ਲੱਗਿਆ ਤੇ ਦੱਸਦੇ ਆ ਆਂਡਾ ਤੇ ਹੋਰ ਗੁੜ ਵੀ ਪਾਇਆ ਗਿਆ ਕਹਿੰਦੇ, ਤੇ ਉਹਦਾ ਇਹ ਬਣਿਆ ਹੋਇਆ। ਇਹਦੇ ਉੱਪਰ ਸੀਮੈਂਟ ਕਹਿੰਦੇ ਆ ਵੀ 1% ਵੀ ਯੂਜ਼ ਨਹੀਂ ਕੀਤਾ, ਸੀਮੈਂਟ ਉਦੋਂ ਬਣਿਆ ਨਹੀਂ ਸੀਗਾ। ਤੇ ਦੇਖਣ ਲਾਇਕ ਜਗ੍ਹਾ ਹੈ, ਜੇ ਕਿਸੇ ਨੇ ਆਰਕੀਟੈਕਟ ਦਾ ਕੋਈ ਬੰਦਾ ਇਹਦੇ ਬਾਰੇ ਜਾਣਕਾਰੀ ਰੱਖਦਾ, ਉਹਦੇ ਲਈ ਘੁੰਮਣ ਲਾਇਕ, ਦੇਖਣ ਲਾਇਕ ਜਗ੍ਹਾ ਹੈ ਤੇ ਸੋਹਣਾ ਨਮੂਨਾ ਹੈ, ਵਧੀਆ ਹੈ। ਇੱਥੋਂ ਖੜ ਕੇ ਯਾਰ ਸ਼ਹਿਰ ਦਾ ਇੱਕ ਵਧੀਆ ਝਾਕਾ ਆਉਂਦਾ ਹੈ ਤੇ ਪੁਰਾਣੀ ਨਿਸ਼ਾਨੀ ਹੈ ਜਿਹਨੇ ਸ਼ਹਿਰ ਦਾ ਇੱਕ ਮੁੱਖ ਅਟਰੈਕਸ਼ਨ ਬਣਾਈ ਵੀ। ਤੇ ਬਾਕੀ ਧੰਨਵਾਦ ਬਈ ਸਾਰਿਆਂ ਦਾ। ਵੀਡੀਓ ਨੂੰ Like ਕਰ ਦਿਓ, Share ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ Subscribe ਕਰ ਲਿਓ। ਸਤਿ ਸ਼੍ਰੀ ਅਕਾਲ।